ਅੱਜ ਮਨਰੇਗਾ ਵਰਕਰ ਯੂਨੀਅਨ ਪੰਜਾਬ ਦੀ ਮੀਟਿੰਗ ਅੱਜ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਵੱਡੀ ਕਾਨਿਆਂਵਾਲੀ ਦੇ ਵਿੱਚ ਹੋਈ ਹੈ ਔਰ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸਾਡੀਆਂ ਭੈਣਾਂ ਮੀਟਿੰਗ ਦੇ ਵਿੱਚ ਸ਼ਾਮਲ ਹੋਈਆਂ। ਪਰ ਇੱਥੋਂ ਸਾਬਤ ਹੁੰਦਾ ਕਿ ਮਜ਼ਦੂਰ ਇਕੱਠੇ ਹੋਣਾ ਚਾਹੁੰਦੇ ਆ, ਕਿਉਂਕਿ ਦਿਨੋਂ ਦਿਨ ਜਿਹੜੀਆਂ ਸੈਂਟਰ ਗਵਰਨਮੈਂਟ ਤੇ ਪੰਜਾਬ ਸਰਕਾਰ ਹੈ, ਉਹ ਦਿਨ ਦਿਨ ਮਜ਼ਦੂਰਾਂ ਦੇ ਜਿਹੜੇ ਹੱਕ ਖੋਹੇ ਜਾ ਰਹੇ ਆ। ਔਰ ਜਿਹੜੀ ਸੈਂਟਰ ਗਵਰਨਮੈਂਟ ਹੈ, ਜਿਹੜੀ 2014 ਦੇ ਵਿੱਚ ਸੱਤਾ ਦੇ ਉੱਤੇ ਕਾਬਜ ਹੋਈ ਹੈ ਮੋਦੀ ਸਰਕਾਰ, ਉਹਨੇ ਸੱਤਾ ਦੇ ਉੱਪਰ ਬੈਠਦਿਆਂ ਦੇ ਨਾਲ ਮਜ਼ਦੂਰਾਂ ਤੇ ਕਿਸਾਨਾਂ ਦੇ ਉੱਪਰ ਜਿਹੜੇ ਅਤਿਆਚਾਰ ਤੇ ਜਿਹੜੇ ਕਾਲੇ ਕਾਨੂੰਨ ਚਾਰ ਪਾਸ ਕੀਤੇ ਆ, ਉਹਨਾਂ ਕਾਨੂੰਨਾਂ ਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ। ਔਰ ਜਿਹੜਾ ਮਨਰੇਗਾ ਦਾ ਕੰਮ ਹੈ, ਇਕੱਲੇ ਛੱਪੜਾਂ ਦਾ ਕੰਮ ਦਿੱਤਾ ਗਿਆ, ਉਸ ਸਖਤ ਸ਼ਬਦਾਂ ਦੇ ਵਿੱਚ ਅਸੀਂ ਉਹ ਸੈਂਟਰ ਗਵਰਨਮੈਂਟ ਦੀ ਨਿੰਦਾ ਕਰਦੇ ਹਾਂ। ਔਰ ਜਿਹੜਾ ਕਹੀਆਂ ਖਾਲਿਆਂ ਦਾ ਤੇ ਨਹਿਰਾਂ ਸੜਕਾਂ ਦਾ ਕੰਮ ਬੰਦ ਕੀਤਾ ਗਿਆ, ਉਹ ਬਹਾਲ ਕੀਤਾ ਜਾਵੇ। ਔਰ ਮਨਰੇਗਾ ਦਾ ਕੰਮ ਹੈ ਜਿਹੜਾ, ਉਹ 365 ਦਿਨ ਕੰਮ ਹੈ ਜਿਹੜਾ ਉਹ ਦਿੱਤਾ ਜਾਵੇ। ਜੇ 365 ਦਿਨ ਕੰਮ ਸਰਕਾਰ ਨਹੀਂ ਦਿੰਦੀ ਤੇ ਫਿਰ ਸੜਕਾਂ ਜਿਹੜੀ ਬੜੇ ਆਏ ਵੇ ਆ, ਜਿਹੜੇ ਡੀਸੀ ਦਫ਼ਤਰ ਹੈ, ਉਹ ਦਿਨ ਰਾਤ ਅਣਮਿੱਥੇ ਸਮੇਂ ਲਈ ਘੇਰੇ ਜਾਣਗੇ। ਔਰ ਅਸੀਂ ਨਾਲ ਮੰਗ ਇਹ ਵੀ ਕਰਦੇ ਹਾਂ ਕਿ ਜਿਹੜੀ ਮਨਰੇਗਾ ਦਾ ਕੰਮ ਹੈ, ਉਹ 700 ਰੁਪਈਆ ਦਿਹਾੜੀ ਕੀਤੀ ਜਾਵੇ, ਮੈਡੀਕਲ ਕਿੱਟ ਦਾ ਪ੍ਰਬੰਧ ਮਜ਼ਦੂਰਾਂ ਵਾਸਤੇ ਕੀਤਾ ਜਾਵੇ। ਜਿਹੜਾ 5-4 ਕਿਲੋਮੀਟਰ ਘੇਰੇ ਦੇ ਵਿੱਚ ਮਜ਼ਦੂਰ ਕੰਮ ਕਰਨ ਜਾਂਦੇ ਆ, ਉਹਨਾਂ ਵਾਸਤੇ ਸਰਕਾਰੀ ਸਾਈਕਲ ਹੈ ਜਿਹੜੇ ਮੁਹੱਈਆ ਕਰਾਏ ਜਾਣ। ਮਨਰੇਗਾ ਮੁਕੰਮਲ ਤੌਰ ਤੇ ਪੱਕੀ ਮਨਰੇਗਾ ਜਿਹੜੀ ਚੱਲਣੀ ਚਾਹੀਦੀ ਹੈ। ਔਰ ਅਸੀਂ ਨਾਲ ਮੰਗ ਇਹ ਵੀ ਕਰਦੇ ਹਾਂ ਕਿ ਸ਼ੁੱਕਰਵਾਰ ਦੀ ਬਜਾਏ ਐਤਵਾਰ ਮਨਰੇਗਾ ਦੀ ਛੁੱਟੀ ਕੀਤੀ ਜਾਵੇ, 365 ਦਿਨ ਜਿਹੜਾ ਮਜ਼ਦੂਰਾਂ ਨੂੰ ਕੰਮ ਦਿੱਤਾ ਜਾਵੇ। ਔਰ ਜਿਹੜੇ ਮੇਟ, ਉਹ ਮੇਟ ਮਜ਼ਦੂਰਾਂ ਦੇ ਵਿੱਚੋਂ ਹੀ ਜਿਹੜੇ ਮੇਟ ਲਾਏ ਜਾਣ। ਔਰ ਜਿਹੜੀ ਵੱਡੀ ਪੱਧਰ ਤੇ ਜਿਹੜੀ ਮਨਰੇਗਾ ਦੀ ਘਪਲੇਬਾਜ਼ੀ ਹੁੰਦੀ ਹੈ, ਉਹ ਘਪਲੇਬਾਜ਼ੀ ਬੰਦ ਕੀਤੀ ਜਾਵੇ। ਮਨਰੇਗਾ ਦੀ ਦਿਹਾੜੀ 700 ਰੁਪਈਆ ਘੱਟੋ ਘੱਟ ਕੀਤੀ ਜਾਵੇ। ਤੇ ਨਾਲ ਅਸੀਂ ਮੰਗ ਕਰਦੇ ਹਾਂ ਵੀ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ ਜਿਹੜਾ, ਉਹ ਮਨਰੇਗਾ ਮਜ਼ਦੂਰਾਂ ਵਾਸਤੇ ਕੀਤਾ ਜਾਵੇ। ਨਾਲ ਵਰਦੀਆਂ ਤੇ ਜਰਾਬਾਂ, ਬੂਟ ਜਿਹੜੇ ਉਹ ਦੇ ਵਿੱਚ ਮਨਰੇਗਾ ਨੂੰ ਦਿੱਤੇ ਜਾਣ। ਮੰਗ ਕਰਦੇ ਹਾਂ ਵੀ ਸਾਰੇ ਪੰਜਾਬ ਦੇ ਵਿੱਚ ਹੀ ਮਨਰੇਗਾ ਦੇ ਮਜ਼ਦੂਰਾਂ ਨੂੰ ਦਿੱਤੇ ਜਾਣ। ਔਰ ਨਾਲ ਅਸੀਂ ਇਹ ਵੀ ਮੰਗ ਕਰਦੇ ਵੀ ਜਿਹੜੇ ਲਾਕਡਾਊਨ ਦੇ ਦੌਰਾਨ ਜਿਹੜੀਆਂ ਪ੍ਰਾਈਵੇਟ ਫਾਈਨੈਂਸ ਕੰਪਨੀਆਂ ਤੋਂ ਭੈਣਾਂ ਸਾਡੀਆਂ ਨੇ ਲੋਨ ਚੱਕੇ ਸੀ, ਉਹ ਲੋਨ ਆ ਜਿਹੜੇ ਉਹ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਦੇ ਕਰਜ਼ੇ ਮਾਫ ਕੀਤੇ ਗਏ, ਉਹ ਸਾਡੇ ਮਜ਼ਦੂਰਾਂ ਦੇ ਕਰਜ਼ੇ ਕਿਉਂ ਨਹੀਂ ਮਾਫ ਕੀਤੇ ਗਏ? ਅਸੀਂ ਨਾਲ ਮੰਗ ਕਰਦੇ ਹਾਂ ਵੀ ਜਿਹੜੀਆਂ ਸਾਡੀਆਂ ਭੈਣਾਂ ਨੇ ਬੈਂਕਾਂ ਤੋਂ, ਸਰਕਾਰੀ ਬੈਂਕਾਂ ਤੋਂ ਜਾਂ ਗੈਰ ਸਰਕਾਰੀ ਬੈਂਕਾਂ ਤੋਂ ਜਾਂ ਪ੍ਰਾਈਵੇਟ ਕੰਪਨੀਆਂ ਤੋਂ ਲੋਨ ਲਿਆ, ਉਹ ਤੁਰੰਤ ਕਰਜ਼ੇ ਜਿਹੜੇ ਉਹ ਮਾਫ ਕੀਤੇ ਜਾਣ, ਕਿਉਂਕਿ ਬੈਂਕਾਂ ਵਾਲੇ ਜਾਂ ਕੰਪਨੀਆਂ ਵਾਲੇ ਆ, ਉਹ ਪਿੰਡਾਂ ਦੇ ਵਿੱਚ ਸਾਡੀਆਂ ਭੈਣਾਂ ਤੰਗ ਅਤੇ ਪਰੇਸ਼ਾਨ ਕਰਦੇ ਆ। ਕਈ ਥਾਂ ਤੇ ਇਹੋ ਜਿਹੀ ਘਟਨਾ ਵੀ ਹੋਈਆਂ ਕਿ ਜਿੱਥੋਂ ਘਰਾਂ ਦੇ ਵਿੱਚੋਂ ਸਮਾਨ ਲੈ ਕੇ ਚੱਕ ਕੇ, ਤੇ ਉਹ ਬਹੁਤ ਨਿੰਦਣਯੋਗ ਹੈ ਵੀ ਅਸੀਂ ਪੰਜਾਬ ਸਰਕਾਰ ਵੀ ਕਰਦੇ ਹਾਂ ਕਿ ਵੀ ਇਹ ਜਿਹੜਾ ਸਿਸਟਮ ਬੰਦ ਕੀਤਾ ਜਾਵੇ ਔਰ ਮਨਰੇਗਾ ਦੇ, ਮਾਫੀ ਚਾਹੁੰਦਾ ਮੈਂ, ਜਿਹੜੇ ਮਜ਼ਦੂਰ ਹੈ, ਭੈਣਾਂ ਸਾਡੀਆਂ ਨੇ ਲੋਨ ਲਏ, ਉਹ ਕਰਜ਼ੇ ਮਾਫ ਕੀਤੇ ਜਾਣ ਤੇ ਮੁੜ ਬਹਾਲ ਹੈ ਜਿਹੜੇ ਉਹਨਾਂ ਨੂੰ ਕਰਜ਼ੇ ਘੱਟ ਤੋਂ ਘੱਟ ਵਿਆਜ ਤੇ ਜਿਹੜਾ ਉਹਨਾਂ ਨੂੰ ਬਿਨਾਂ ਸ਼ਰਤ ਤੋਂ ਆ 5 ਲੱਖ ਰੁਪਏ ਤੀਕ ਜਿਹੜਾ ਉਹਨਾਂ ਨੂੰ ਲੋਨ ਦਿੱਤਾ ਜਾਵੇ। ਜਿਹੜੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਵੱਲੋਂ ਮਕਾਨ ਸੀਗੇ, 2022 ਦਾ ਸੈਂਟਰ ਗਵਰਨਮੈਂਟ ਨੇ ਲਕਸ਼ ਰੱਖਿਆ ਸੀ ਵੀ ਕੱਚੇ ਮਕਾਨ ਪੱਕੇ ਕੀਤੇ ਜਾਣਗੇ, ਉਹ ਪੱਕੇ ਕੀਤੇ ਜਾਣ। ਪਿੰਡਾਂ ਦੇ ਵਿੱਚ ਅੱਜ ਤੀਕ ਮਜ਼ਦੂਰਾਂ ਨੂੰ ਮਕਾਨ ਪੱਕੇ ਨਹੀਂ ਕੀਤੇ ਗਏ। ਅਸੀਂ ਸਖਤ ਸ਼ਬਦਾਂ 'ਚ ਸੈਂਟਰ ਗਵਰਨਮੈਂਟ ਦੀ ਅਣਖੇਦੀ ਕਰਦੇ ਹਾਂ ਤੇ ਇਹਨਾਂ ਚੀਜ਼ਾਂ ਤੇ ਜਿਹੜਾ ਗੌਰ ਸਰਕਾਰ ਕਰੇ। ਔਰ ਜਿਹੜੀ 2500 ਰੁਪਈਆ ਬੁਢਾਪਾ ਪਿਲਸਣ ਹੈ, ਅੰਗਹੀਣ ਹੈ, ਵਿਧਵਾ ਹੈ, ਉਹ 2500 ਰੁਪਈਆ ਪਿਲਸਣ ਤੁਰੰਤ ਕੀਤੀ ਜਾਵੇ। ਜਿਹੜੀ ਸਕਾਲਰਸ਼ਿਪ ਹੈ ਜਾਂ ਬੱਚਿਆਂ ਦੇ ਵਜ਼ੀਫੇ ਹੈ, ਉਹ ਤੁਰੰਤ ਖਾਤਿਆਂ ਦੇ ਵਿੱਚ ਮਜ਼ਦੂਰਾਂ ਦੇ ਪਾਏ ਜਾਣ। ਔਰ ਜਿਹੜੀ ਨਾਲ ਅਸੀਂ ਮੰਗ ਕਰਦੇ ਹਾਂ ਵੀ ਜਿਹੜੀ ਪੰਜਾਬ ਸਰਕਾਰ ਨੇ 2022 ਦੇ ਵਿੱਚ ਵਾਅਦਾ ਕੀਤਾ ਸੀਗਾ ਵੀ ਜਿਹੜੇ ਭੈਣਾਂ ਸਾਡੀਆਂ ਨੂੰ ਮਤਲਬ ਕਿ ਹਜ਼ਾਰ ਹਜ਼ਾਰ ਰੁਪਈਆ ਅਸੀਂ ਖਾਤਿਆਂ 'ਚ ਪਾਵਾਂਗੇ, ਪਰ ਉਹ ਪੰਜਾਬ ਸਰਕਾਰ ਜਿਹੜੀ ਉਹ ਭੱਜਦੀ ਨਜ਼ਰ ਆ ਰਹੀ ਹੈ। ਪਰ ਅੱਜ ਤੀਕ ਉਹ ਭੈਣਾਂ ਭਰਾਵਾਂ ਦੇ ਖਾਤਿਆਂ ਦੇ ਵਿੱਚ, ਜਿਹੜੇ ਭੈਣਾਂ ਸਾਡੀਆਂ ਦੇ ਖਾਤਿਆਂ 'ਚ ਪਾਏ ਗਏ, ਉਹ ਅਸੀਂ ਮਾਨ ਸਾਹਿਬ ਬੇਨਤੀ ਕਰਦੇ ਹਾਂ ਵੀ ਉਹ ਖਾਤੇ ਦੇ ਵਿੱਚ ਪੈਸੇ ਪਾਏ ਜਾਣ। ਔਰ ਅਸੀਂ ਮੰਗ ਨਾਲ ਇਹ ਵੀ ਕਰਦੇ ਹਾਂ ਵੀ ਜਿਹੜੇ ਪੜ੍ਹੇ ਲਿਖੇ ਬੱਚੇ ਨੌਜਵਾਨ ਬੇਰੁਜ਼ਗਾਰ ਫਿਰਦੇ ਆ, ਇਹਨਾਂ ਨੂੰ ਤੁਰੰਤ ਨੌਕਰੀਆਂ ਦਿੱਤੀਆਂ ਜਾਣ, ਕਿਉਂਕਿ ਉਹ ਨੌਕਰੀਆਂ ਦਿੱਤੀਆਂ ਜਾਣਗੀਆਂ ਤੇ ਸਾਡੇ ਬੱਚਿਆਂ ਦਾ ਜਿਹੜਾ ਉਹ ਨਸ਼ੇ ਵਾਲੇ ਪਾਸੇ ਧਿਆਨ ਨਹੀਂ ਹੋਊਗਾ। ਅਸੀਂ ਨਾਲ ਇਹ ਵੀ ਮੰਗ ਕਰਦੇ ਹਾਂ ਵੀ ਜਿਹੜੀ ਸੈਂਟਰ ਗਵਰਨਮੈਂਟ ਹੈ, ਉਹ ਜਿਹੜੇ BPL ਦੇ ਕਾਰਡ ਕੱਟੇ ਆ ਉਹਨਾਂ ਦੌਰਾਨ, ਉਹ ਬਹਾਲ ਕੀਤੇ ਜਾਣ। ਜਿਹੜੀਆਂ ਰਸੋਈ ਨਾਲ ਚੀਜ਼ਾਂ ਸੰਬੰਧਿਤ ਹੈ, ਉਹ ਰਸੋਈ ਨਾਲ ਸੰਬੰਧਿਤ ਚੀਜ਼ਾਂ ਜਿਹੜੀਆਂ ਉਹ ਡਿਪੂਆਂ ਤੇ ਸਾਨੂੰ ਮੁਹੱਈਆ ਕਰਾਈਆਂ ਜਾਣ। ਇਸ ਕਰਕੇ ਅਸੀਂ ਇਹ ਚੀਜ਼ਾਂ ਦੀ ਮੰਗ ਕਰਦੇ ਹਾਂ। ਜੇ ਸਰਕਾਰ ਸਾਡੀਆਂ ਸ਼ਰਤਾਂ ਇਹ ਨਹੀਂ ਮੰਨਦੀ, ਤੇ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ DC ਦਫ਼ਤਰ ਵੀ ਘੇਰੇ ਜਾਣਗੇ, ਦੀਆਂ ਸੜਕਾਂ ਵੀ ਘੇਰੀਆਂ ਜਾਣਗੀਆਂ ਤੇ ਅਣਮਿੱਥੇ ਸਮੇਂ ਲਈ ਹੈ ਜਿਹੜੇ ਉਹ ਧਰਨੇ ਲਾਏ ਜਾਣਗੇ।
ਨਾਮ ਜੀ ਕਿਰਨਜੀਤ ਕੌਰ ਹੈ, ਮੈਂ ਕਾਨਿਆਂਵਾਲੀ ਜੀ। ਤੇ ਇਹ ਮਨਰੇਗਾ ਯੂਨੀਅਨ ਵੱਲੋਂ ਹੋਈ ਹੈ ਤੇ ਇਹ ਹੋਈ ਮੀਟਿੰਗ ਇਸ ਲਈ ਹੋਈ ਸੀ ਕਿਉਂਕਿ ਸਰਕਾਰ ਨਰੇਗਾ ਦਾ ਕੰਮ ਬੰਦ ਕਰਨਾ ਚਾਹੁੰਦੀ ਆ ਤੇ ਅਸੀਂ ਸਾਰੇ ਮਜ਼ਦੂਰ ਚਾਹੁੰਦੇ ਆ ਵੀ ਨਰੇਗਾ ਦਾ ਕੰਮ ਨਹੀਂ ਬੰਦ ਹੋਣਾ ਚਾਹੀਦਾ। ਤੇ ਅਸੀਂ ਤਾਂ ਚਾਹੁੰਦੇ ਹਾਂ ਵੀ ਨਰੇਗਾ ਦਾ ਕੰਮ ਸਗੋਂ ਹੋਰ ਅੱਗੇ ਆਈਏ, ਅਸੀਂ ਨਰੇਗਾ 'ਚ ਹੋਰ ਕੁਝ ਵਰਕਰਾਂ ਹੋਰ ਕੰਮ ਮਿਲੇ, ਹੋਰ ਕਾਰਡ ਬਣਨ। ਤੇ ਸਰਕਾਰ ਬੰਦ ਕਰਨਾ ਚਾਹੁੰਦੀ ਹੈ। ਕਿਉਂ ਕਰਦੀ ਹੈ ਬੰਦ ਸਰਕਾਰ? ਅਸੀਂ ਨਹੀਂ ਚਾਹੁੰਦੇ। ਅਸੀਂ ਸਰਕਾਰ ਦੇ ਖਿਲਾਫ ਇਹ ਧਰਨੇ ਮੁਜ਼ਾਹਰੇ ਕਰਾਂਗੇ, ਕਿਉਂਕਿ ਸਾਡਾ ਕੰਮ ਇਹੀ, ਸਾਡੇ ਕੋਲ ਕੰਮ ਰਹਿ ਗਿਆ, ਬਾਕੀ ਤਾਂ ਸਾਰੇ ਖੇਤਾਂ ਵਾਲੇ ਕੰਮ ਮਸ਼ੀਨਰੀਆਂ ਕਰਨ ਲੱਗ ਗਈਆਂ, ਸਾਰੇ ਕੰਮ ਬੰਦ ਹੋ ਗਏ ਆ। ਤੇ ਅਸੀਂ ਤਾਂ ਚਾਹੁੰਦੇ ਹਾਂ ਵੀ ਸਾਡਾ ਕੰਮ ਤੇ ਸਰਕਾਰ ਬੰਦ ਕਰਨ ਦੇ ਤੁਲੀ ਵੀ ਹੈ, ਤੇ ਪਰ ਅਸੀਂ ਨਹੀਂ ਬੰਦ ਹੋਣ ਦੇਣਾ। ਅਸੀਂ ਸਾਰੇ ਧਰਨਾ ਲਾਵਾਂਗੇ, ਸਾਰੇ ਗਰੀਬ ਜਨਤਾ, ਸਾਰੇ ਮਜ਼ਦੂਰ ਏਕਤਾ ਇਕੱਠੇ ਹੋ ਕੇ ਤੇ ਧਰਨੇ ਲਾਵਾਂਗੇ, ਸਰਕਾਰ DC ਦਫ਼ਤਰ ਘਿਰਾਓ ਕਰਾਂਗੇ, ਕੇਂਦਰ ਸਰਕਾਰ ਤੱਕ ਜਾਵਾਂਗੇ ਅਸੀਂ ਘਿਰਾਓ ਕਰਨ ਜੀ।